ਅਕਸਰ ਹੀ ਕਿਹਾ ਜਾਂਦਾ ਹੈ ਕਿ ਜਦੋਂ ਘਰ ਦੇ ਬਨੇਰੇ ਤੇ ਕੋਈ ਕਾਂ ਬੋਲਦਾ ਹੋਵੇ ਤਾਂ ਕਿਹਾ ਜਾਂਦਾ ਹੈ ਕਿ ਕੋਈ ਰਿਸ਼ਤੇਦਾਰ ਆਵੇਗਾ, ਪਰ ਹੁਣ ਇੱਕ ਵੱਖਰੇ ਹੀ ਕਾਂ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਦਰਅਸਲ ਹੁਣ ਤੱਕ ਤੁਸੀਂ ਪਿਆਸੇ ਕਾਂ ਦੀ ਕਹਾਣੀ ਪੜ੍ਹੀ ਜਾਂ ਸੁਣੀ ਤਾਂ ਜ਼ਰੂਰ ਹੋਵੇਗੀ, ਪਰ ਜੋ ਵੀਡੀਓ ਵਿੱਚ ਤੁਹਾਨੂੰ ਕਾਂ ਦਿਖਾਈ ਦੇ ਰਿਹਾ ਹੈ, ਇਸ ਨੂੰ ਇੱਕ ਵਿਅਕਤੀ ਨੇ ਆਪਣੇ ਘਰ ਵਿੱਚ ਰੱਖਿਆ ਹੋਇਆ ਹੈ ਅਤੇ ਇਸ ਕਾਂ ਵਿੱਚ ਵੱਖਰੀ ਗੱਲ ਇਹ ਹੈ ਕਿ ਇਹ ਕਾਂ ਬਿਲਕੁਲ ਇਨਸਾਨਾਂ ਵਾਂਗ ਬੋਲਦਾ ਏ। ਸੋ ਹੁਣ ਤੱਕ ਤੋਤਿਆਂ ਨੂੰ ਬੋਲਦੇ ਤਾਂ ਬਹੁਤ ਦੇਖਿਆ ਜਾਂਦਾ ਏ, ਪਰ ਇਸ ਵਿਅਕਤੀ ਨੇ ਇਸ ਕਾਂ ਨੂੰ ਇੰਨਾ ਟ੍ਰੇਨਡ ਕਰਤਾ ਕਿ ਇਹ ਤੋਤੇ ਵਾਂਗ ਇਨਸਾਨਾਂ ਦੀ ਆਵਾਜ਼ ਕੱਢਦਾ ਏ। ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਜੇਕਰ ਕੰਮ ਨੂੰ ਮਨ ਨਾਲ ਪੂਰੀ ਮਿਹਨਤ ਲਾ ਕੇ ਕੀਤਾ ਜਾਵੇ ਤਾਂ ਕੋਈ ਵੀ ਕੰਮ ਅਜਿਹਾ ਨਹੀਂ ਹੁੰਦਾ ਜਿਹੜਾ ਇਨਸਾਨ ਨਾ ਕਰ ਸਕੇ, ਫਿਰ ਚਾਹੇ ਉਹ ਜਾਨਵਰ ਜਾਂ ਪੰਛੀ ਨੂੰ ਇਨਸਾਨਾਂ ਵਾਂਗ ਬੁਲਾਉਣਾ ਜਾਂ ਕੰਮ ਕਰਵਾਉਣਾ ਹੀ ਕਿਉਂ ਨਾ ਹੋਵੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।